ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੀ ਜੋ ਵਿਚਾਰ ਹੈ, ਆਪਾਂ ਜੋ ਵਿਚਾਰ ਕਰ ਰਹੇ ਹਾਂ ਗੁਰੂ ਪਿਆਰਿਓ, ਇੱਕ ਇਨਸਾਨ, ਇੱਕ ਮਨੁੱਖ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦਾ ਹੈ, ਉਹ ਆਪਾਂ ਵਿਚਾਰ ਕਰਾਂਗੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇੱਕ ਪੰਕਤੀ ਹੈ, ਉਹਨੂੰ ਲੈ ਕੇ ਆਪਾਂ ਚੱਲਾਂਗੇ, ਉਹ ਮੁੱਖ ਕੇਂਦਰ ਲੈ ਕੇ ਚੱਲਾਂਗੇ ਆਪਾਂ। ਭਾਵ ਉਹ ਇੱਕ ਸਾਡਾ ਇੱਕ ਮੇਨ ਪੁਆਇੰਟ ਆ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਸਿਮਰ ਸਿਮਰ ਨਾਨਕ ਸੁਖ ਪਾਇਆ, ਸਿਮਰ ਸਿਮਰ ਨਾਨਕ ਸੁਖ ਪਾਇਆ। ਕਿ ਇੱਕ ਜਿਹੜੀ ਸਾਡੀ ਜ਼ਿੰਦਗੀ ਹੈ, ਜਿਹੜਾ ਸਾਨੂੰ ਅੱਜ ਜੀਵਨ ਮਿਲਿਆ ਹੈ, ਇਹ ਉਸ ਮਾਲਕ ਪ੍ਰਭੂ ਪਰਮਾਤਮਾ ਦੇ ਗੁਣ ਗਾ ਕੇ ਹੀ ਅਸੀਂ ਸੁੱਖ ਪ੍ਰਾਪਤ ਕਰ ਸਕਦੇ ਹਾਂ। ਇਹ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈ। ਆਪਾਂ ਜਿੰਨੇ ਮਰਜ਼ੀ ਯਤਨ ਕਰ ਲਈਏ ਗੁਰੂ ਪਿਆਰਿਓ, ਕਿਉਂ ਸਾਨੂੰ ਜਿਹੜੀ ਅੰਦਰੂਨੀ ਅੰਦਰੂਨੀ ਜਿਹੜੀ ਹੈ, ਅੰਦਰਲੀ ਕਹਿ ਲਈਏ ਆਪਾਂ, ਉਹ ਖੁਸ਼ੀ ਪ੍ਰਾਪਤ ਕਰਨ ਵਾਸਤੇ ਗੁਰੂ ਪਿਆਰਿਓ ਸਾਨੂੰ ਗੁਰੂ ਦੀ ਲੋੜ ਹੈ। ਸਾਡੀ ਅੰਦਰ ਦੀ ਖੁਸ਼ੀ, ਬਾਹਰ ਦੀਆਂ ਖੁਸ਼ੀਆਂ ਤਾਂ ਆਪਾਂ ਬਹੁਤ ਐਸ ਲੈ ਰਹੇ ਹਾਂ, ਪਰ ਅੰਦਰੋਂ ਮਨ ਬੇਚੈਨ ਹੈ, ਅੰਦਰੋਂ ਮਨ ਸ਼ਾਂਤ ਨਹੀਂ ਹੈ। ਤੇ ਗੱਲ ਗੁਰੂ ਪਿਆਰਿਓ ਮਨ ਦੇ ਅੰਦਰ ਦੀ ਹੈ, ਮਨ ਦੇ ਅੰਦਰ ਦੀ ਹੈ। ਇਹ ਇੱਕ ਗੁਰੂ ਪਿਆਰਿਓ ਇੱਕ ਗੁਰਬਾਣੀ ਹੀ ਇੱਕ ਐਸਾ ਸਾਡੇ ਕੋਲ ਇੱਕ ਜਰੀਆ ਹੈ ਜੋ ਅਸੀਂ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹਾਂ, ਖੁਸ਼ਹਾਲ ਬਣਾ ਸਕਦੇ। ਪਰ ਉਹ ਇਨਸਾਨ ਕਰਨਾ ਨਹੀਂ ਚਾਹੁੰਦਾ। ਉਹ ਅੱਜ ਦਾ ਜੋ ਹਿਸਾਬ ਕਿਤਾਬ ਹੈ ਆਪਣਾ, ਕਿਉਂ ਅਸੀਂ ਕੀ ਹੈ, ਸਾਰੀ ਬੜੀ ਭੱਜ ਦੌੜ ਲੱਗੀ ਹੈ, ਬੜੀ ਦੂਰ ਦੁਰੇਡੇ ਦੌੜਾਂ ਲੱਗੀਆਂ ਨੇ ਸਾਡੀਆਂ, ਕਿਸੇ ਨੂੰ ਸੂਝੀ ਨਹੀਂ ਹੈ, ਉਹ ਆਪਣੇ ਧੰਦਿਆਂ ਤੋਂ ਮਸਤ ਹੈ। ਜਿਹਨੂੰ ਥੋੜ੍ਹਾ ਗਿਆਨ ਹੈ ਉਹ ਤ੍ਰੈ ਗੁਣਾਂ ਦੇ ਵਿੱਚ ਫਿਰਦਾ ਹੈ। ਤਾਂ ਗੁਰੂ ਪਿਆਰਿਓ ਸਾਨੂੰ ਅੰਦਰੂਨੀ ਖੁਸ਼ੀ ਕਿਵੇਂ ਮਿਲੇਗੀ, ਅੰਦਰ ਸਾਡਾ ਖੁਸ਼ ਕਿਵੇਂ ਹੋਊਗਾ? ਆਓ ਆਪਾਂ ਗੁਰੂ ਸਾਹਿਬ ਤੋਂ ਪੁੱਛੀਏ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਗੁਜਰੀ ਮਹੱਲਾ ਪੰਜਵਾਂ, ਜੋ ਆਪਾਂ ਰੋਜ਼ ਪੰਕਤੀਆਂ ਪੜ੍ਹਦੇ ਹਾਂ ਗੁਰੂ ਪਿਆਰਿਓ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹੁਣ ਖੁਸ਼ੀ ਦਾ ਭਾਵ ਇਹ ਨਹੀਂ ਹੈ ਕਿ ਆਪਾਂ ਖਾ ਪੀ ਲਿਆ, ਆਨੰਦ ਲੈ ਲਿਆ, ਮੌਜ ਮਸਤੀ ਕਰ ਲਈ, ਘੁੰਮਣ ਚੱਲ ਗਏ। ਖੁਸ਼ੀ ਦਾ ਮਤਲਬ ਇਹ ਹੈ ਕਿ ਸਾਡਾ ਅੰਦਰੋਂ ਹਮੇਸ਼ਾ ਹਰ ਵੇਲੇ ਚਿਹਰਾ, ਅੰਦਰੂਨੀ ਸਾਡੀ ਜਿਹੜੀ ਰੂਹਾਨੀ ਆ, ਉਹ ਖਿੜੀ ਰਹੇ, ਉਹ ਖਿੜਿਆ ਰਹੇ। ਉਹ ਖਿੜਿਆ ਤਾਂ ਰਹੇਗਾ ਗੁਰੂ ਪਿਆਰਿਓ, ਜਦੋਂ ਅਸੀਂ ਸੰਗਤ ਦੇ ਵਿੱਚ ਜਾ ਕੇ ਉਸ ਪਰਮ ਪਿਤਾ ਪਰਮਾਤਮਾ ਦੇ ਗੁਣ ਗਾਵਾਂਗੇ, ਕਿਉਂਕਿ ਗੁਰੂ ਸਾਹਿਬ ਨੇ ਫਰਮਾਈ ਦਿੱਤਾ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਭਾਵ ਤੇਰਾ ਅੰਦਰੋਂ ਜਦੋਂ ਖੜਾਅ ਪੈਦਾ ਹੋ ਗਿਆ, ਤੂੰ ਖੁਸ਼ ਰਹਿਣ ਲੱਗ ਗਿਆ, ਤਾਂ ਐਟੋਮੈਟਿਕ ਹੀ ਪਰਮਾਤਮਾ ਦੀਆਂ ਗੱਲਾਂ ਤੈਨੂੰ ਚੰਗੀਆਂ ਲੱਗਣਗੀਆਂ, ਗੁਰਬਾਣੀ ਤੈਨੂੰ ਚੰਗੀ ਲੱਗੂਗੀ। ਜਦੋਂ ਗੁਰਬਾਣੀ ਚੰਗੀ ਲੱਗਣ ਲੱਗ ਗਈ ਗੁਰੂ ਪਿਆਰਿਓ, ਗੁਰਬਾਣੀ ਜਦੋਂ ਸਾਡੇ ਅੰਦਰ ਘਰ ਕਰ ਗਈ, ਕਿ ਜਦੋਂ ਸਾਨੂੰ ਇਹ ਪੰਕਤੀ ਸਾਡੇ ਅੰਦਰ ਬੈਠ ਗਈ ਕਿ ਮੈਂ ਸੰਗਤ ਤੋਂ ਬਿਨਾਂ ਸੰਗਤ ਤੋਂ ਬਿਨਾਂ ਮੇਰਾ ਕੁਛ ਵੀ ਨਹੀਂ ਹੈ, ਸੰਗਤ ਹੀ ਮੇਰਾ ਆਧਾਰ ਹੈ, ਸੰਗਤ ਦੇ ਵਿੱਚ ਰਹਿ ਕੇ ਹੀ ਮੈਂ ਸੰਗਤ ਦੇ ਵਿੱਚ ਜਾ ਕੇ ਹੀ ਖੁਸ਼ ਹੋ ਸਕਦਾ ਹਾਂ। ਹੁਣ ਜਿਹੜੇ ਮਨੁੱਖ ਸੰਗਤ ਦੇ ਵਿੱਚ ਮਿਲ ਕੇ ਬਹਿੰਦੇ ਨੇ, ਉਸ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਨੇ, ਭਾਵ ਉਹ ਬੇਕਾਰ ਦੇ ਫੁਰਨੇ, ਫਿਕਰਿਆ, ਸੰਸਾ, ਇਹਨਾਂ ਚੋਂ ਬਚ ਜਾਂਦੇ ਨੇ, ਇਹਨਾਂ ਚੋਂ ਬਚ ਉਹਨਾਂ ਦਾ ਅੰਦਰਲਾ ਜਿਹੜਾ ਸੁੱਕਾ ਹੋਇਆ ਜੀਵਨ ਆ। ਹੁਣ ਦੇਖੋ ਗੁਰੂ ਪਿਆਰਿਓ, ਇੱਕ ਦਰਖਤ ਹੁੰਦਾ, ਉਹ ਸੁੱਕਿਆ ਨਜ਼ਰ ਆਉਂਦਾ ਹੈ, ਬਾਹਰੋਂ ਵੀ ਤੇ ਅੰਦਰੋਂ ਵੀ ਸੁੱਕ ਜਾਂਦਾ, ਉਹ ਗਲ ਜਾਂਦਾ, ਸੜ ਜਾਂਦਾ। ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਹੈ ਸਾਡੀ, ਕੀ ਹੈ, ਅੰਦਰੋਂ ਅਸੀਂ ਬੜੇ ਸੁੱਕੇ ਪਏ ਹਾਂ, ਬਾਹਰੋਂ ਬੜੇ ਦੇਖਣ ਨੂੰ ਬੜੀ ਚਮਕ ਨਜ਼ਰ ਆ ਰਹੀ ਹੈ, ਬੜੀਆਂ ਕੋਠੀਆਂ, ਮਹਿਲ, ਗੱਡੀਆਂ 'ਚ ਘੁੰਮ ਰਹੇ ਹਾਂ ਅਸੀਂ, ਪਰ ਸਾਡਾ ਅੰਦਰ ਸੁੱਕਿਆ ਪਿਆ ਹੈ। ਸਾਡਾ ਅੰਦਰ ਗੁਰੂ ਪਿਆਰਿਓ ਅੰਦਰ ਖੁਸ਼ਕ ਹੈ, ਅੰਦਰ ਬੈਰ, ਵਿਰੋਧ, ਈਰਖਾ, ਨਿੰਦਿਆ, ਚੁਗਲੀ, ਇਹ ਤੋਂ ਇਲਾਵਾ ਕੁਛ ਨਹੀਂ ਹੈ। ਤਾਂ ਜਿਹਦੀ ਗੁਰੂ ਪਿਆਰੇ ਆਪਾਂ ਸੰਗਤ ਕਰਾਂਗੇ, ਸੰਗਤ ਕਰਕੇ ਗੁਰੂ ਦੇ ਵਿਚਾਰ ਸੁਣਾਂਗੇ, ਤਾਂ ਜਿੱਥੇ ਪਿਤਾ ਪਰਮਾਤਮਾ ਨੇ ਸਾਨੂੰ ਫਰਮਾਇਆ ਨਾ ਕਿ ਸੰਗਤ ਵਿੱਚ ਤੂੰ ਆ ਕੇ ਤੇਰਾ ਪਾਰ ਉਤਾਰਾ ਹੋ ਸਕਦਾ ਹੈ, ਸੰਗਤ ਦੇ ਵਿੱਚ ਆ ਕੇ ਤੇਰਾ ਅੰਦਰੋਂ ਜਿਹੜਾ ਖੁਸ਼ਕੀ ਆ, ਤੇਰਾ ਅੰਦਰੋਂ ਮਨ ਖੁਸ਼ਕ ਆ, ਤੇਰਾ ਅੰਦਰੋਂ ਅੰਦਰੋਂ ਤੇਰਾ ਸੁੱਕਿਆ ਪਿਆ ਮਨ, ਇਹ ਹਰਾ ਹੋ ਸਕਦਾ ਹੈ।
ਉਹ ਕੌਣ ਕਹਿ ਰਹੇ ਨੇ? ਗੁਰੂ ਸਾਹਿਬ ਕਹਿ ਰਹੇ ਨੇ ਕਿ ਗੁਰੂ ਦੀ ਕਿਰਪਾ, ਜਦੋਂ ਪਿਤਾ ਪ੍ਰਮਾਤਮਾ ਦੀ ਕਿਰਪਾ, ਕਿਰਪਾ ਕਦੋਂ ਹੋਣੀ ਹੈ? ਜਦੋਂ ਅਸੀਂ ਸੰਗਤ ਦੇ ਵਿੱਚ ਆਵਾਂਗੇ, ਸੰਗਤ ਕਰਾਂਗੇ, ਉੱਚੀ ਅਵਸਥਾ ਵਾਲੀ ਸੰਗਤ ਕਰਾਂਗੇ ਗੁਰੂ ਪਿਆਰਿਓ, ਤਾਂ ਅੰਦਰੋਂ ਜਿਹੜਾ ਸਾਡਾ ਖੁਸ਼ਕ ਹੋਇਆ ਪਿਆ, ਸੁੱਕਿਆ ਪਿਆ, ਜਿਹੜਾ ਮੁਰਝਾਇਆ ਪਿਆ ਹੈ, ਉਹ ਹਰਾ ਹੋਣ ਲੱਗ ਜਾਏਗਾ। ਗੁਰੂ ਪਿਆਰਿਓ, ਕੀ ਕਹਿ ਰਹੇ ਨੇ ਗੁਰੂ ਸਾਹਿਬ? ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਹਿੰਦਾ ਉਹ ਭਲਿਆ, ਕਿਤੇ ਸੰਗਤ ਦੇ ਵਿੱਚ ਨਾ ਆਪਣੇ ਆਪ ਨੂੰ, ਆਪਣੀ ਹਉਮੈ ਹੰਕਾਰ ਨੂੰ ਮਾਰ ਕੇ ਕਿਤੇ ਸੰਗਤ ਦੇ ਵਿੱਚ ਜਾ ਕੇ ਬੈਠ, ਸੰਗਤ ਕਰ, ਸੰਗਤ ਕਰਕੇ ਤੂੰ ਦੇਖ ਫਿਰ ਤੇਰੇ ਅੰਦਰ ਕਿਵੇਂ ਠੰਡ ਪੈਂਦੀ ਹੈ, ਅੰਦਰ ਕਿਵੇਂ ਠੰਡ ਪੈਂਦੀ ਹੈ। ਪਰ ਸੰਗਤ ਉਹ ਹੋਵੇ ਜਿੱਥੇ ਉਹ ਪਿਤਾ ਪਰਮਾਤਮਾ ਦਾ ਨਾਮ ਦੀ ਗੱਲ ਚੱਲਦੀ ਹੋਵੇ। ਸੰਗਤਾਂ ਤਾਂ ਬਹੁਤ ਹੋ ਰਹੀਆਂ ਨੇ, ਚੰਗੀਆਂ ਨੇ, ਠੀਕ ਹੈ, ਚੰਗੇ ਕੰਮ ਨੇ, ਪਰ ਜਿਹੜਾ ਅਸਲੀਅਤ ਆ ਸਾਡੀ ਕਹਾਣੀ ਹੈ ਕਿ ਅਸੀਂ ਉਹ ਸੰਗਤ ਦੇ ਵਿੱਚ ਜਾ ਕਰਕੇ ਹੀ ਆਪਣੇ ਅੰਦਰ ਦੀ ਖੁਸ਼ਕੀ ਨੂੰ ਦੂਰ ਕਰ ਸਕਦੇ ਹਾਂ, ਅੰਦਰ ਜਿਹੜਾ ਸਾਡਾ ਸੁੱਕਿਆ ਪਿਆ ਹੈ। ਕਿਉਂਕਿ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਤੇਰੀ ਅੰਦਰ ਦੀ ਅਵਸਥਾ ਠੀਕ ਹੋ ਜਾਏਗੀ, ਅੰਦਰ ਦੇ ਤੇਰੇ ਰੋਗ ਠੀਕ ਹੋ ਜਾਣਗੇ, ਪਰ ਸੰਗਤ ਦੇ ਵਿੱਚ ਬੈਠ ਕੇ ਜਦੋਂ ਤੂੰ ਨਾਮ ਜਪੇਗਾ, ਜਦੋਂ ਨਾਮ ਜਪੇਗਾ। ਤਾਂ ਗੁਰੂ ਪਿਆਰਿਓ, ਇਹ ਸਾਡੀ ਕਹਾਣੀ ਹੈ, ਸਾਡਾ ਜੀਵਨ ਹੈ ਇਹ। ਅੱਜ ਇਨਸਾਨ ਦਾ ਇਹ ਜੀਵਨ ਆ, ਕਿਸੇ ਨੂੰ ਵੀ ਜਾ ਕੇ ਦੇਖੋ, ਕਿਸੇ ਨੂੰ ਵੀ ਆਪ ਫਰੋਲ ਕੇ ਦੇਖੋ, ਕਿਸੇ ਕੋਲ ਵੀ ਗੱਲ ਕਰਕੇ ਦੇਖੋ, ਸਾਰੇ ਦੁਖੀ ਹੈ, ਸਾਰੇ ਸਾਰੇ ਦੁਖੀ ਨੇ। ਕੋਈ ਹੈ ਕੋਈ ਬਿਰਲੀ ਰੂਹ, ਕੋਈ ਬਿਰਲੀ ਰੂਹ ਹੈ ਜੋ ਸੰਗਤ ਨਾਲ ਜੁੜੀ ਹੈ, ਸੰਗਤ ਕਰਦੀ ਹੈ, ਉਹਨਾਂ ਦਾ ਮਨ ਅੰਦਰੋਂ ਖਿੜਿਆ ਹੋਇਆ ਹੈ। ਪਰ ਗੁਰੂ ਪਿਆਰੇ ਦਾ ਕਾਰਨ ਕੀ ਆ? ਕਾਰਨ ਹੈ ਗੁਰੂ ਪਿਆਰਿਓ ਸਾਡੇ ਵਿਚਾਰ, ਸਾਡੀ ਹਉਮੈ, ਕਿਉਂਕਿ ਸਾਨੂੰ ਵਿਚਾਰਾਂ ਨੇ ਬਹੁਤ ਤੰਗ ਕਰ ਰੱਖਿਆ। ਸਾਡੀ ਸੋਚ, ਸਾਡੀ ਚਿੰਤਾ, ਮੋਹ ਮਾਇਆ ਦਾ ਲਾਲਚ, ਇਹੀ ਤਾਂ ਸਾਰੇ ਹੈ ਇਸ ਰਸਤੇ ਦੇ ਵਿੱਚ, ਇਹੀ ਤਾਂ ਰੁਕਾਵਟਾਂ ਨੇ।
ਗੁਰੂ ਪਿਆਰਿਓ, ਇਹਨਾਂ ਨੂੰ ਪਾਰ ਕਰਨ ਵਾਸਤੇ ਸਿਰਫ ਅਸੀਂ ਸੰਗਤ ਦਾ ਸਹਾਰਾ ਹੀ ਲੈ ਕੇ ਪਾਰ ਹੋ ਸਕਦੇ ਹਾਂ, ਵਰਨਾ ਹੋਰ ਕੋਈ ਜ਼ਰੀਆ ਨਹੀਂ ਗੁਰੂ ਪਿਆਰਿਓ। ਤਾਂ ਕੋਸ਼ਿਸ਼ ਕਰੀਏ ਕਿ ਆਪਾਂ ਸੰਗਤ ਕਰਨ ਦੀ। ਸੰਗਤ ਕਰਨ ਦਾ ਭਾਵ ਇਹ ਹੈ ਕਿ ਜਿੱਥੇ ਨਾਮ ਦੀ ਗੱਲ ਚੱਲਦੀ, ਗੁਰੂ ਦੀ ਵਿਚਾਰ ਚੱਲਦੀ ਹੋਵੇ, ਕਿੱਥੇ ਕੋਈ ਦ੍ਰਿਸ਼ਟਮਾਨ ਦੀ ਗੱਲ ਨਾ ਚੱਲਦੀ ਹੋਵੇ, ਸਿਰਫ ਇੱਕ ਪਰਮਾਤਮਾ ਦੀ ਕਹਾਣੀ ਚੱਲਦੀ ਹੋਵੇ। ਉਹਨੂੰ ਕਥ ਕਥਾ ਕਹਿੰਦੇ ਆ, ਉਹਨੂੰ ਹਰ ਕੀ ਕਥਾ ਕਹਿੰਦੇ ਆ। ਇਹ ਨਹੀਂ ਹੈ ਕਿ ਪੰਡਾਲ ਲੱਗੇ ਨੇ, ਫਤਿਹ ਬੁਲਾਈ ਜਾ ਰਹੀ ਹੈ, ਗੱਲਾਂ ਕੁਛ ਹੋ ਰਹੀਆਂ ਨੇ। ਨਹੀਂ ਨਹੀਂ, ਉੱਥੇ ਫਿਰ ਸਾਡਾ ਕੁਛ ਨਹੀਂ ਬਣਨਾ, ਉੱਥੇ ਸਾਡੇ ਕੁਛ ਪੱਲੇ ਨਹੀਂ ਪੈਣਾ। ਤਾਂ ਗੁਰੂ ਪਿਆਰਿਓ, ਇਹ ਵਿਚਾਰ ਕਰਨ ਦਾ ਵਿਸ਼ਾ ਹੈ, ਸਮਝਣ ਦਾ ਵਿਸ਼ਾ ਹੈ। ਅਤੇ ਅੱਜ ਦੀਆਂ ਵਿਚਾਰਾਂ ਇੱਥੋਂ ਤੱਕ ਹੀ ਆਪਾਂ, ਮੇਰਾ ਮਾਲਕ ਕਿਰਪਾ ਕਰੇ, ਭੁੱਲਾਂ ਚੁੱਕਾਂ ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।